ਸਤਿ ਸ਼੍ਰੀ ਅਕਾਲ ਜੀ, can Tv Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਦੇਸ਼ ਵਿਦੇਸ਼ ਦੇ ਵਿੱਚ ਕੀ ਹੈ ਖਾਸ, ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਅਹਿਮ ਸੁਰਖੀਆਂ ਤੇ। ਚੋਣਾਂ ਹਾਰਨ ਤੋਂ ਬਾਅਦ ਸੀਐਮ ਪੰਜਾਬ ਸਣੇ ਸਾਰੇ ਮੰਤਰੀਆਂ ਨੂੰ ਦਿੱਲੀ ਦੇ ਵਿੱਚ ਬੁਲਾਇਆ ਗਿਆ। ਪ੍ਰਤਾਪ ਸਿੰਘ ਬਾਜਵਾ ਬੋਲੇ, ਤੀਹ ਤੋਂ ਵੱਧ ਆਮ ਆਦਮੀ ਪਾਰਟੀ ਦੇ ਵਿਧਾਇਕ ਸਾਡੇ ਸੰਪਰਕ ਦੇ ਵਿੱਚ। ਸੋਨੂ ਸੂਦ ਲੁਧਿਆਣਾ ਕੋਰਟ ਦੇ ਵਿੱਚ ਹੋਣਗੇ ਪੇਸ਼, ਸੂਦ ਖਿਲਾਫ ਗੈਰ ਜ਼ਮਾਨਤੀ ਨਿਕਲਿਆ ਹੋਇਆ ਵਾਰੰਟ। ਗੁਰਦਾਸਪੁਰ ਦੇ ਵਿੱਚ ਬਣਿਆ ਨਵਾਂ ਰੇਲਵੇ ਸਟੇਸ਼ਨ, ਰਵਨੀਤ ਬਿੱਟੂ ਅਤੇ ਕੇਂਦਰ ਸਰਕਾਰ ਦਾ ਲੋਕ ਕਰ ਰਹੇ ਧੰਨਵਾਦ। ਰੋਜ਼ਾਨਾ ਪੰਦਰਾਂ ਤੋਂ ਵੱਧ ਗੱਡੀਆਂ ਦੀ ਹੋ ਰਹੀ ਆਮਦ। ਪੰਜਾਬ ਪਚਾਨਵੇਂ ਫਿਲਮ ਨੂੰ ਲੈ ਕੇ ਦਿਲਜੀਤ ਦੋਸਾਂਝ ਦਾ ਵੱਡਾ ਬਿਆਨ, ਕਿਹਾ ਜੇਕਰ ਬਿਨਾਂ ਕੱਟ ਤੋਂ ਫਿਲਮ ਰਿਲੀਜ਼ ਹੋਵੇਗੀ ਤਾਂ ਮੈਂ ਕਰਾਂਗਾ ਸਪੋਰਟ, ਨਹੀਂ ਦੇਖਾਂਗੇ ਕੀ ਬਣੇਗਾ। ਫਿਰੌਤੀ ਮਾਮਲੇ ਦੇ ਵਿੱਚ ਗ੍ਰਿਫਤਾਰ ਰਾਜੀਵ ਰਾਜਾ ਦੇ ਹੱਕ ਦੇ ਵਿੱਚ ਆਏ ਰਵਨੀਤ ਬਿੱਟੂ, ਲਾਈਵ ਹੋ ਕੇ ਸੀਐਮ ਭਗਵੰਤ ਮਾਨ ਨੂੰ ਸੁਣਾਈਆਂ ਖਰੀਆਂ ਖਰੀਆਂ। ਸੱਸ ਸਾਲੇ ਤੇ ਪੁਲਿਸ ਤੋਂ ਤੰਗ ਆ ਕੇ ਮੁੰਡੇ ਦੇ ਵੱਲੋਂ ਚੁੱਕਿਆ ਗਿਆ ਵੱਡਾ ਖੌਫਨਾਕ ਕਦਮ, ਨਹੀਂ ਦੇਖੇ ਜਾ ਰਹੇ ਪਰਿਵਾਰ ਦੇ ਹਾਲਾਤ, ਸੋਸ਼ਲ ਮੀਡੀਆ ਤੇ ਵੀਡੀਓ ਹੋਈ ਵਾਇਰਲ। ਤੇ ਹੁਣ ਕਰਦੇ ਖਬਰਾਂ ਦਾ ਵਿਸਥਾਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਹਾਰ ਤੋਂ ਬਾਅਦ ਇੱਕ ਐਮਰਜੈਂਸੀ ਮੀਟਿੰਗ ਦਿੱਲੀ ਦੇ ਵਿੱਚ ਆਪ ਦੀ ਬੁਲਾਈ ਗਈ ਹੈ, ਜਿਸ ਦੇ ਵਿੱਚ ਸੀਐਮ ਭਗਵੰਤ ਮਾਨ ਸਣੇ ਪੰਜਾਬ ਦੇ ਸਾਰੇ ਮੰਤਰੀਆਂ ਨੂੰ ਬੁਲਾਇਆ ਗਿਆ। ਇਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਤੰਜ਼ ਕੱਸੇ ਗਏ ਹੈ। ਵੱਡੀ ਖਬਰ ਅਦਾਕਾਰ ਬਾਲੀਵੁੱਡ ਅਦਾਕਾਰ ਸੋਨੂ ਸੂਦ ਦੀ ਸਾਹਮਣੇ ਆਉਂਦੀ ਪਈ ਹੈ। ਉਹ ਅੱਜ ਲੁਧਿਆਣਾ ਦੀ ਅਦਾਲਤ ਦੇ ਵਿੱਚ ਪੇਸ਼ ਹੋਣਗੇ। ਜ਼ਿਕਰ ਖਾਸ ਹੈ ਕਿ ਸੋਨੂ ਸੂਦ ਖਿਲਾਫ ਗੈਰ ਜ਼ਮਾਨਤੀ ਵਾਰੰਟ ਨਿਕਲੇ ਹੋਏ ਹੈ। ਜ਼ਿਕਰ ਖਾਸ ਹੈ ਕਿ ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਮਿਲੀ ਹਾਰ ਤੋਂ ਬਾਅਦ ਸੱਤਾ ਤੋਂ ਬਾਹਰ ਹੋਈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਵਿਧਾਇਕਾਂ ਦੇ ਨਾਲ ਮੀਟਿੰਗ ਬੁਲਾ ਲਈ ਹੈ। ਇਹ ਮੀਟਿੰਗ ਦਿੱਲੀ ਦੇ ਵਿੱਚ ਗਿਆਰਾਂ ਫਰਵਰੀ ਨੂੰ ਸਵੇਰੇ ਗਿਆਰਾਂ ਵਜੇ ਕਪੂਰਥਲਾ ਹਾਊਸ ਦੇ ਵਿੱਚ ਹੋਵੇਗੀ, ਜਿਸ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਨਾਲ ਸਾਰੇ ਮੰਤਰੀ ਮੌਜੂਦ ਰਹਿਣਗੇ। ਮੰਨਿਆ ਜਾ ਰਿਹਾ ਹੈ ਕਿ ਇਸ ਵਜ੍ਹਾ ਦੇ ਵਿੱਚ ਪੰਜਾਬ ਸਰਕਾਰ ਦੀ ਦਸ ਫਰਵਰੀ ਨੂੰ ਹੋਣ ਜਾ ਰਹੀ ਕੈਬਨਿਟ ਮੀਟਿੰਗ ਵੀ ਟਾਲ ਦਿੱਤੀ ਗਈ ਹੈ। ਐਤਵਾਰ ਦੇਰ ਸ਼ਾਮ ਇਸ ਦੀ ਸੂਚਨਾ ਜਾਰੀ ਕਰ ਦਿੱਤੀ ਗਈ ਸੀ। ਹੁਣ ਇਹ ਮੀਟਿੰਗ ਤੇਰਾਂ ਫਰਵਰੀ ਨੂੰ ਦੁਪਹਿਰ ਬਾਰਾਂ ਵਜੇ ਚੰਡੀਗੜ੍ਹ ਦੇ ਵਿੱਚ ਹੋਵੇਗੀ। ਇਸ ਤੋਂ ਪਹਿਲਾਂ ਵੀ ਕੈਬਨਿਟ ਮੀਟਿੰਗ ਪੰਜ ਫਰਵਰੀ ਦਾ ਸ਼ਡਿਊਲ ਬਦਲਿਆ ਜਾ ਚੁੱਕਿਆ ਹੈ। ਇਹ ਮੀਟਿੰਗ ਅਜਿਹੇ ਵੇਲੇ ਬੁਲਾਈ ਗਈ ਹੈ ਜਦ ਪੰਜਾਬ ਕਾਂਗਰਸ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਦਾਅਵਾ ਕੀਤਾ ਹੈ ਕਿ ਆਪ ਦੇ ਤੀਹ ਵਿਧਾਇਕ ਸਾਡੇ ਸੰਪਰਕ ਦੇ ਵਿੱਚ ਨੇ। ਇਸ ਤੋਂ ਇਲਾਵਾ ਉਹਨਾਂ ਨੇ ਇਲਜ਼ਾਮ ਇਹ ਵੀ ਲਗਾਇਆ ਕਿ ਦਿੱਲੀ ਹਾਰਨ ਤੋਂ ਬਾਅਦ ਅਰਵਿੰਦ ਕੇਜਰੀਵਾਲ ਪੰਜਾਬ ਦੇ ਸੀਐਮ ਬਣਨਾ ਚਾਹੁੰਦੇ ਨੇ। ਵੱਡੀ ਖਬਰ ਅਦਾਕਾਰ ਬਾਲੀਵੁੱਡ ਅਦਾਕਾਰ ਸੋਨੂ ਸੂਦ ਦੀ ਸਾਹਮਣੇ ਆਉਂਦੀ ਪਈ ਹੈ। ਉਹ ਅੱਜ ਲੁਧਿਆਣਾ ਦੀ ਅਦਾਲਤ ਦੇ ਵਿੱਚ ਪੇਸ਼ ਹੋਣਗੇ। ਜ਼ਿਕਰ ਖਾਸ ਹੈ ਕਿ ਸੋਨੂ ਸੂਦ ਖਿਲਾਫ ਗੈਰ ਜ਼ਮਾਨਤੀ ਵਾਰੰਟ ਨਿਕਲੇ ਹੋਏ ਹੈ। ਜ਼ਿਕਰ ਖਾਸ ਹੈ ਕਿ ਬਾਲੀਵੁੱਡ ਐਕਟਰ ਸੋਨੂ ਸੂਦ ਲੁਧਿਆਣਾ ਦੀ ਅਦਾਲਤ ਦੇ ਵਿੱਚ ਪੇਸ਼ ਹੋਣਗੇ। ਲੁਧਿਆਣਾ ਦੀ judicial magistrate first class Ramanpreet Kaur ਦੀ ਕੋਰਟ ਨੇ ਉਨੱਤੀ ਜਨਵਰੀ ਨੂੰ ਸੋਨੂ ਸੂਦ ਨੂੰ ਗੈਰ ਜ਼ਮਾਨਤੀ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਸੀ। ਕੋਰਟ ਨੇ ਮੁੰਬਈ ਅੰਧੇਰੀ ਵੈਸਟ ਦੇ ਓਸ਼ਿਵਰਾ ਥਾਣੇ ਦੇ ਐਸਐਚਓ ਨੂੰ ਸੋਨੂ ਸੂਦ ਨੂੰ ਗ੍ਰਿਫਤਾਰ ਕਰਨ ਦੇ ਲਈ ਕੋਰਟ 'ਚ ਪੇਸ਼ ਕਰਨ ਦੇ ਹੁਕਮ ਦਿੱਤੇ ਸਨ। ਜ਼ਿਕਰ ਖਾਸ ਹੈ ਕਿ ਲੁਧਿਆਣਾ ਦੇ ਵਿੱਚ ਮਲਟੀ ਲੈਵਲ ਮਾਰਕੀਟਿੰਗ ਕੰਪਨੀ ਦੇ ਖਿਲਾਫ ਫਰਾਡ ਦਾ ਕੇਸ ਦਰਜ ਹੋਇਆ। ਇਸ ਕੰਪਨੀ ਨੇ ਸੋਨੂ ਸੂਦ ਨੂੰ ਬ੍ਰਾਂਡ ਐਂਬੈਸਡਰ ਬਣਾ ਕੇ ਰੱਖਿਆ ਹੋਇਆ ਸੀ। ਕੋਰਟ ਨੇ ਸੋਨੂ ਸੂਦ ਨੂੰ ਗਵਾਹੀ ਦੇ ਲਈ ਸੰਮਣ ਵੀ ਭੇਜਿਆ, ਪਰ ਉਹ ਪੇਸ਼ ਨਹੀਂ ਹੁੰਦੇ। ਸੂਦ ਮੂਲ ਰੂਪ ਪੰਜਾਬ ਮੋਗਾ ਦੇ ਰਹਿਣ ਵਾਲੇ ਨੇ, ਜਿਹੜੇ ਅੱਜ ਕੱਲ ਮੁੰਬਈ ਦੇ ਵਿੱਚ ਰਹਿੰਦੇ ਹੈ। ਖਬਰ ਗੁਰਦਾਸਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਕੇਂਦਰ ਸਰਕਾਰ ਦੇ ਵੱਲੋਂ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਵੀ ਲੋਕ ਧੰਨਵਾਦ ਕਰਦੇ ਪਏ ਹੈ। ਇੱਥੇ ਰੇਲਵੇ ਸਟੇਸ਼ਨ ਬਣਿਆ, ਜਿਸ ਤੋਂ ਬਾਅਦ ਇੱਥੇ ਰੇਲ ਗੱਡੀਆਂ ਦੀ ਆਮਦ ਸ਼ੁਰੂ ਹੋ ਗਈ ਹੈ ਤੇ ਦੂਸਰੇ ਪਾਸੇ ਇਹਨਾਂ ਤਸਵੀਰਾਂ ਨੂੰ ਦੇਖ ਕੇ ਲੋਕ ਧੰਨਵਾਦ ਦੇ ਨਾਲ ਨਾਲ ਖੁਸ਼ ਹੋਏ ਪਏ ਹੈ। ਤਸਵੀਰਾਂ ਨੂੰ ਦੇਖ ਕੇ ਹਰ ਕੋਈ ਹੁਣ ਗਦਗਦ ਕਰਦਾ ਪਿਆ ਆ। ਰੇਲਵੇ ਸਟੇਸ਼ਨ ਧਾਲੀਵਾਲ ਦੀ ਨਵੀਂ ਇਮਾਰਤ ਕੇਂਦਰ ਸਰਕਾਰ ਵੱਲੋਂ ਭੇਜੀ ਗਈ ਵਿਸ਼ੇਸ਼ ਗ੍ਰਾਂਟ ਅਤੇ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਤੋਂ ਰਾਜ ਸਭਾ ਮੈਂਬਰ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਯਤਨਾਂ ਸਦਕਾ ਤਿਆਰ ਹੋ ਗਈ ਹੈ। ਨਵੀਂ ਤਿਆਰ ਹੋਈ ਬਿਲਡਿੰਗ ਆਧੁਨਿਕ ਸੁਵਿਧਾਵਾਂ ਤੇ ਟੈਕਨੋਲੋਜੀ ਦੇ ਨਾਲ ਲੈਸ ਹੈ। ਗੌਰ ਗੌਰਤਲਬ ਹੈ ਕਿ ਸ਼ਹਿਰ ਧਾਲੀਵਾਲ ਦੇ ਰੇਲਵੇ ਸਟੇਸ਼ਨ ਦੀ ਇਮਾਰਤ ਬਹੁਤ ਹੀ ਪੁਰਾਣੀ ਹੋ ਚੁੱਕੀ ਸੀ। ਸ਼ੈੱਡ ਵੀ ਨਾ ਹੋਣ ਕਰਕੇ ਅਕਸਰ ਹੀ ਬਰਸਾਤ ਦੇ ਦਿਨਾਂ ਦੇ ਵਿੱਚ ਲੋਕਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ। ਹੁਣ ਜਦੋਂ ਨਵਾਂ ਰੇਲਵੇ ਸਟੇਸ਼ਨ ਬਣ ਗਿਆ ਹੈ ਤਾਂ ਲੋਕਾਂ ਦੇ ਵੱਲੋਂ ਸਰਕਾਰ ਦਾ ਧੰਨਵਾਦ ਕੀਤਾ ਜਾ ਰਿਹਾ ਹੈ।
ਅ, ਇੱਥੇ ਮੈਂ ਧਾਰੀਵਾਲ ਅ, ਆਇਆ ਸੀ ਇੱਕ ਟਿਕਟ ਦੇ ਰਿਗਾਰਡਿੰਗ ਰੇਲਵੇ ਸਟੇਸ਼ਨ ਦੇ ਵਿੱਚ, ਤੇ ਮੈਂ ਕਾਫੀ ਦਿਨਾਂ ਬਾਅਦ ਇੱਥੇ ਵਿਜ਼ਿਟ ਕੀਤਾ ਤੇ ਮੈਂ ਦੇਖਿਆ ਕਿ ਧਾਰੀਵਾਲ ਦੀ ਸਟੇਸ਼ਨ ਦੀ ਨੁਹਾਰ ਬੜੀ ਚੇਂਜ ਹੋ ਪਈ ਸੀ, ਜਿਸ ਕਰਕੇ ਮੈਂ ਦੇਖਿਆ ਕਿ ਮੈਂ ਪੁਰਾਣਾ ਛੋਟਾ ਜਦੋਂ ਮੈਂ ਪੜ੍ਹਾਈ ਕਰਦਾ ਸੀ ਤੇ ਮੈਂ ਇੱਥੋਂ ਇੱਕ ਟ੍ਰੇਨ ਲੈ ਕੇ ਮੈਂ ਸਟੱਡੀ ਕਰਨ ਜਾਂਦਾ ਸੀ ਦੀਨਾਨਗਰ, ਤੇ ਟ੍ਰੇਨ ਦੀ ਜੋ ਆਪਣਾ ਇੱਥੋਂ ਦੀ ਰੇਲਵੇ ਸਟੇਸ਼ਨ ਦੀ ਨੁਹਾਰ ਸੀ, ਉਹ ਬਹੁਤ ਅੱਜ ਤੋਂ ਸੌ ਸਾਲ ਪਹਿਲਾਂ ਜਿਹੜੀਆਂ ਸਟੇਸ਼ਨਾਂ ਅੰਗ- ਅੰਗਰੇਜ਼ਾਂ ਨੇ ਜੋ ਬਣਾ ਕੇ ਸਟੇਸ਼ਨ ਗਏ ਨੇ ਇੱਥੋਂ, ਉਹੀ ਇਹਨਾਂ ਦਾ ਅ, ਧਾਰੀਵਾਲ ਦਾ ਸਟੇਸ਼ਨ ਉੱਦਾਂ ਦਾ ਉੱਦਾਂ ਸੀ। ਅੱਜ ਮੈਂ ਵ- ਦੇਖ ਕੇ ਤੇ ਬੜਾ ਖੁਸ਼ ਨਸੀਬ ਹੋਇਆ ਕਿ ਇਹ ਧਾਰੀਵਾਲ ਦਾ ਰੇਲਵੇ ਸਟੇਸ਼ਨ ਬਹੁਤ ਵਧੀਆ ਢੰਗ ਦੇ ਨਾਲ ਇਹਨੂੰ ਇਹਦਾ ਇਨਾਗੋ ਕੀਤਾ ਗਿਆ, ਇਹਨੂੰ ਰੈਨੋਵੇਟ ਕੀਤਾ ਗਿਆ ਹੈ, ਤੇ ਜਿਸ ਕਰਕੇ ਸਾਡੇ ਅ, ਪੰਜਾਬ ਦੇ ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਬਿੱਟੂ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ,
ਅਤੇ ਇਸ ਤੋਂ ਪਹਿਲਾਂ ਜਦੋਂ ਆਉਣ ਜਾਣ 'ਚ ਬਹੁਤ ਦਿੱਕਤ ਹੁੰਦੀ ਸੀ ਕਿ ਛੱਤਾਂ ਚੋਂਦੀਆਂ ਸੀ, ਬਹੁਤ ਪ੍ਰੋਬਲਮ ਆਉਂਦੀ ਸੀ ਬਰਸਾਤ ਦੇ ਮੌਸਮ 'ਚ। ਹੁਣ ਬਹੁਤ ਸੁਧਾਰ ਹੋਇਆ ਹੋਇਆ ਅਤੇ ਮੈਂ ਰੇਲਵੇ ਮੰਤਰੀ ਵੀਰ ਰਣਵੀਰ ਰਵਨੀਤ ਬਿੱਟੂ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਹੋਰ ਵਿੱਚ ਸੁਧਾਰ ਹੋਵੇ।
ਹੋਰ ਕਾਫੀ ਕੰਮ ਡਿਵੈਲਪਮੈਂਟ ਹੋਈ ਹੈ ਸਟੇਸ਼ਨ ਤੇ, ਅੱਛਾ ਹੋ ਰਿਹਾ।
ਜੀ ਸਰ।
ਮੇਰਾ ਨਾਮ ਸੁਰਿੰਦਰ ਕੁਮਾਰ ਹੈ, ਮੈਂ ਐਸਐਸ ਹੈ ਧਾਰੀਵਾਲ ਸਟੇਸ਼ਨ ਤੇ। ਕਾਫੀ ਕੁਝ ਡਿਵੈਲਪਮੈਂਟ ਹੋ ਰਹੀ ਹੈ ਰੇਲਵੇ ਸਟੇਸ਼ਨ ਦੀ, ਪਲੇਟਫਾਰਮ ਬਣ ਰਿਹਾ, ਨਈ ਬਿਲਡਿੰਗ ਬਣ ਗਈ ਹੈ, ਲੈਟਰਿਨ ਬਾਥਰੂਮ ਬਣ ਰਿਹਾ ਹੈ, ਸ਼ੈੱਡ ਵੀ ਬਣ ਰਹੀ ਹੈ। ਕਾਫੀ ਅੱਛੀ ਤਰ੍ਹਾਂ ਦਾ ਨਾਲ ਫੈਸਿਲਿਟੀ ਮਿਲ ਰਹੀ ਹੈ ਪੈਸੇਂਜਰਾਂ ਨੂੰ।
ਸਰ, ਕਾਫੀ ਲੋਕਾਂ ਨੂੰ ਪਹਿਲਾਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀਗਾ, ਹੁਣ ਸਾਰਾ ਸਿਸਟਮ ਹੀ ਕੰਪਿਊਟਰਾਈਜ਼ਡ ਹੋ ਗਿਆ ਵਾ, ਇਸ ਨੂੰ ਕਿੱਦਾਂ ਦੇਖਦੇ ਹੋ?
ਕੰਪਿਊਟਰਾਈਜ਼ਡ ਹੈ, ਆਸਾਨ ਹੈ, ਕੰਮ ਆਸਾਨ ਹੈ ਔਰ ਸੇਫ ਹੈ, ਬਿਲਕੁਲ ਸੇਫ ਹੈ। ਕੋਈ ਇਹਦੇ 'ਚ ਗਲਤੀ ਹੋਣ ਦੇ ਚਾਂਸਸ ਬਹੁਤ ਘੱਟ ਹੈ ਤੇ ਬਹੁਤ ਅੱਛਾ ਹੈ। ਰੂਟੀਨ ਦੇ ਵਿੱਚ ਟ੍ਰੇਨਾਂ ਤਕਰੀਬਨ ਬਾਰਾਂ ਤੇਰਾਂ ਅਪ ਦੀਆਂ ਹੈ ਔਰ ਬਾਰਾਂ ਤੇਰਾਂ ਡਾਊਨ ਦੀਆਂ, ਬਾਰਾਂ ਤੇਰਾਂ ਪੇਅਰ ਹੈ ਦੋਨੋਂ।
ਖਬਰ ਦਿਲਜੀਤ ਦੋਸਾਂਝ ਦੀ ਫਿਲਮ ਪੰਜਾਬ ਪਚਾਨਵੇਂ ਨੂੰ ਲੈ ਕੇ ਸਾਹਮਣੇ ਆਉਂਦੀ ਪਈ ਹੈ। ਦਿਲਜੀਤ ਦੋਸਾਂਝ ਆਪਣੇ ਸੋਸ਼ਲ ਮੀਡੀਆ ਪੇਜ ਤੇ ਲਾਈਵ ਹੁੰਦੇ ਨੇ। ਲਾਈਵ ਹੋ ਕੇ ਉਹ ਇਸ ਗੱਲ ਦਾ ਜ਼ਿਕਰ ਕਰਦੇ ਆ ਕਿ ਜੇਕਰ ਫਿਲਮ ਦੇ ਵਿੱਚ ਕੋਈ ਕੱਟ ਲੱਗਦਾ ਹੈ ਤਾਂ ਫਿਲਮ ਪੰਜਾਬ ਪਚਾਨਵੇਂ ਦਾ ਉਹ ਸਪੋਰਟ ਨਹੀਂ ਕਰਨਗੇ। ਕਿ ਪੰਜਾਬ ਪਚਾਨਵੇਂ ਫਿਲਮ ਨੂੰ ਲੈ ਕੇ ਦਿਲਜੀਤ ਦੋਸਾਂਝ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹ ਇੰਸਟਾਗ੍ਰਾਮ ਤੇ ਲਾਈਵ ਹੁੰਦੇ ਆ, ਆਪਣੇ ਫੈਨਸ ਦੇ ਨਾਲ ਗੱਲਬਾਤ ਕਰਦੇ ਆ। ਉਹ ਕਹਿੰਦੇ ਆ ਕਿ ਪੰਜਾਬ ਪਚਾਨਵੇਂ ਬਿਨਾਂ ਕੱਟ ਤੋਂ ਰਿਲੀਜ਼ ਹੋਵੇਗੀ, ਜੇਕਰ ਉਸ ਵਿੱਚ ਕੱਟ ਲੱਗ ਗਿਆ ਤੇ ਰਿਲੀਜ਼ ਹੁੰਦੀ ਹੈ ਤਾਂ ਫਿਰ ਮੈਂ ਫਿਲਮ ਨੂੰ ਸਪੋਰਟ ਨਹੀਂ ਕਰਾਂਗਾ। ਪਹਿਲਾਂ ਵਿਦੇਸ਼ ਦੇ ਵਿੱਚ ਬਿਨਾਂ ਕੱਟ ਰਿਲੀਜ਼ ਫਿਲਮ ਨੂੰ ਲੈ ਕੇ ਵੀ ਉਹਨਾਂ ਨੇ ਵੱਡਾ ਬਿਆਨ ਦਿੱਤਾ।
ਮਿੱਤਰਾਂ ਨੂੰ ਟੈਨਸ਼ਨ ਹੈ ਜਮਾਂ ਹੀ ਹੈ ਨਹੀਂ ਟੈਨਸ਼ਨ। ਪੰਜਾਬ ਪਚਾਨਵੇਂ ਕ- ਅਹ ਬਾਈ, ਪੰਜਾਬ ਪਚਾਨਵੇਂ ਜਦੋਂ ਹੋਊਗੀ ਰਿਲੀਜ਼, ਉਦੋਂ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਹੋਊਗੀ ਬਿਨਾਂ ਕੱਟ ਤੋਂ। ਨਹੀਂ ਤਾਂ ਮੈਂ ਪਹਿਲੇ ਤੁਹਾਨੂੰ ਦੱਸ ਦੂੰਗਾ ਵੀ ਮੈਂ ਇਸ ਮੂਵੀ ਦੇ ਨਾਲ ਨਹੀਂ ਹੈਗਾ, ਕਿਉਂਕਿ ਇਹ 'ਚ ਕੱਟ ਲੱਗੇ ਹੋਏ ਆ। ਮੈਂ ਉਦੋਂ ਹੀ ਮੂਵੀ ਦੇ ਨਾਲ ਸਪੋਰਟ ਕਰੂੰਗਾ ਜੇ ਮੂਵੀ ਪੂਰੀ ਦੀ ਪੂਰੀ ਚੱਲੂਗੀ, ਅਦਰਵਾਈਜ਼ ਨਹੀਂ। ਪਹਿਲਾਂ ਲੱਗਣ ਲੱਗੀ ਸੀ ਬਾਹਰ, ਉਹ ਵੀ ਪੂਰੀ ਲੱਗਣ ਲੱਗੀ ਸੀ ਵਿਦਆਊਟ ਕੱਟ, ਤਾਂ ਹੀ ਮੈਂ ਉਹਨੂੰ ਪ੍ਰਮੋਟ ਵੀ ਕੀਤਾ ਸੀ। ਹੁਣ ਵੀ ਮੈਂ ਉਹਨਾਂ ਨੂੰ ਕਿਹਾ ਪ੍ਰੋਡਿਊਸਰ ਨੂੰ, ਜੇ ਤੁਸੀਂ ਵਿਦਆਊਟ ਕੱਟ ਫਿਲਮ ਲਾਓਗੇ ਤਾਂ ਮੈਂ ਤੁਹਾਨੂੰ ਮੈਂ ਉਹਦੇ ਨਾਲ ਆ, ਜੇ ਤੁਸੀਂ ਕੱਟ ਵੱਢ ਕੇ ਫਿਲਮ ਲਾਓਗੇ ਫਿਰ ਉਹਦਾ ਤਾਂ ਕੋਈ ਫਾਇਦਾ ਨਹੀਂ, ਹਨਾ ਜੀ? ਅੱਧੀ ਪਚੱਧੀ ਗੱਲ ਦਿਖਾਉਣ ਦਾ ਕੋਈ ਫਾਇਦਾ ਨਹੀਂ। ਸੋ ਮੈਨੂੰ ਲੱਗਦਾ ਮਹਾਰਾਜ ਕਿਰਪਾ ਕਰਨਗੇ, ਕੋਈ ਤਾਂ ਹੱਲ ਬਣੂਗਾ, ਪੰਜਾਬ ਪਚਾਨਵੇਂ ਫਿਲਮ ਰਿਲੀਜ਼ ਹੋਊਗੀ, ਮਹਾਰਾਜ ਕਰਨਗੇ ਕਿਰਪਾ। ਤੇ ਉਹ ਰੱਬ ਤੋਂ ਵੱਡਾ ਦੁਨੀਆ ਤੇ ਕੋਈ ਹੈ ਨਹੀਂ, ਹਨਾ ਜੀ? ਜੇ ਬੰਦਾ ਉਹ ਕਹਿੰਦਾ ਵੀ ਯਾਰ ਤੇਰੀ ਫਲਾਨੇ ਤੇ ਪਹੁੰਚ ਆ, ਫਲਾਨੇ ਤੱਕ ਤੇਰੀ ਪਹੁੰਚ ਆ, ਹਨਾ ਜੀ? ਤੇ ਪਹੁੰਚ ਤਾਂ ਚਲੋ ਸਾਰਿਆਂ ਦੀ, ਸਾਰਿਆਂ ਨੂੰ ਕਹਿੰਦੇ ਹੁੰਦੇ ਭੱਜਦਿਆਂ ਨੂੰ ਬਾਣ ਇੱਕੋ ਜਿਹੇ ਹੁੰਦੇ ਆ, ਪਰ ਮੈਂ ਇਹ ਸੋਚਿਆ ਵੀ ਜੇ ਪੂਰੀ ਫਿਲਮ ਰਿਲੀਜ਼ ਕਰਨਗੇ ਵਿਦਆਊਟ ਕੱਟ, ਫਿਰ ਆਪਾਂ ਉਹਨਾਂ ਦੇ ਨਾਲ ਆ।
ਸੌਰੀ, ਸੀਰੀਅਸ ਹੋ ਗਈ ਗੱਲ।
ਇੱਕ ਪਾਸੇ ਸੀਐਮ ਭਗਵੰਤ ਮਾਨ ਦੇ ਸਣੇ ਸਾਰੇ ਪੰਜਾਬ ਦੇ ਮੰਤਰੀ ਦਿੱਲੀ ਜਾਂਦੇ ਪਏ ਹੈ ਤੇ ਦੂਸਰੇ ਪਾਸੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਲਾਈਵ ਹੋ ਗਏ ਹੈ। ਰਵਨੀਤ ਬਿੱਟੂ ਦੇ ਖਾਸਮ ਖਾਸ ਦੋਸਤ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਸ ਤੋਂ ਬਾਅਦ ਲਾਈਵ ਹੋ ਕੇ ਬਿੱਟੂ ਦੇ ਵੱਲੋਂ ਸੀਐਮ ਮਾਨ ਨੂੰ ਖਰੀਆਂ ਖਰੀਆਂ ਸੁਣਾਈਆਂ ਗਈਆਂ ਨੇ। ਜ਼ਿਕਰੇ ਖਾਸ ਹੈ ਕਿ ਪੰਜਾਬ ਕਾਂਗਰਸ ਦੇ ਸਾਬਕਾ ਯੂਥ ਪ੍ਰਧਾਨ ਅਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਕਰੀਬੀ ਰਾਜੀਵ ਰਾਜਾ ਨੂੰ ਲੁਧਿਆਣਾ ਪੁਲਿਸ ਨੇ ਇੱਕ ਕਾਰੋਬਾਰੀ ਤੋਂ ਲੱਖਾਂ ਰੁਪਏ ਦੀ ਫਿਰੌਤੀ ਮੰਗਣ ਦੇ ਇਲਜ਼ਾਮਾਂ 'ਚ ਗ੍ਰਿਫਤਾਰ ਕੀਤਾ ਹੈ। ਰਾਜੀਵ ਰਾਜਾ ਦੇ ਨਾਲ ਦੋ ਹੋਰ ਨੌਜਵਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਪੁਲਿਸ ਇਸ ਮਾਮਲੇ ਨੂੰ ਲੈ ਕੇ ਕਈ ਪਹਿਲੂਆਂ ਤੋਂ ਜਾਂਚ ਕਰਦੀ ਪਈ ਹੈ, ਜਿਸ ਤੋਂ ਬਾਅਦ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਨਾਰਾਜ਼ ਨਜ਼ਰ ਆਏ ਅਤੇ ਉਹ ਲਾਈਵ ਹੋ ਜਾਂਦੇ ਹੈ।
ਦੇਖੋ, ਮੈਨੂੰ ਕਾਫੀ ਲੇਟ ਇਹ ਗੱਲ ਕਰਨੀ ਪੈ ਰਹੀ ਆ। ਪਤਾ ਸਵੇਰ ਦਾ ਹੀ ਸੀ ਜੋ ਕੁਝ ਚੱਲ ਰਿਹਾ ਸੀ, ਪਰ ਹੁਣ ਇਸ ਵੇਲੇ ਜਿਹੜੀ ਆ ਹੱਦ ਆ ਉਹ ਹੋ ਗਈ। ਦੇਖੋ, ਹਾਰੀ ਦਿੱਲੀ ਚ ਆਮ ਆਦਮੀ ਪਾਰਟੀ, ਉਹ 'ਚ ਕੋਈ ਸ਼ੱਕ ਨਹੀਂ। ਬੀਜੇਪੀ ਨੇ, ਅਸੀਂ ਸਾਰਿਆਂ ਨੇ ਮਿਹਨਤ ਕੀਤੀ ਆ ਆਮ ਆਦਮੀ ਤੇ ਕੇਜਰੀਵਾਲ ਨੂੰ ਹਰਾਉਣ ਦੀ, ਤੇ ਮਹਾਰਾਜਾ ਸਤੌਜ ਸਾਹਿਬ ਨੇ ਜਿਹੜੇ ਉਹ ਬਹੁਤ ਇੱਥੋਂ ਤੇਜ਼ ਹੋ ਕੇ ਗਏ ਨੇ। ਚੀ ਸੀਐਮ ਦੀ ਕੁਰਸੀ ਬਚਾਉਣ ਲਈ ਜੋ ਕੁਝ ਮੇਰੇ ਖਿਲਾਫ, ਮੈਂ ਹੈਰਾਨ ਹੋ ਗਿਆ। ਤੁਸੀਂ, ਮੈਂ ਇਹ ਨਹੀਂ ਕਹਿੰਦਾ, ਤੁਸੀਂ ਚੀਫ ਮਿਨਿਸਟਰ ਹੋ ਮਹਾਰਾਜ, ਮਹਾਰਾਜਾ ਸਤੌਜ ਹੋ, ਹਿੰਮਤ ਹੈ ਤਾਂ ਮੇਰੇ ਤੇ ਕਰੋ ਨਾ ਐਫ ਆਈ ਆਰ ਦਰਜ, ਮੇਰੇ ਤੇ ਕਰੋ ਪਰਚਾ ਦਰਜ। ਤੁਸੀਂ ਲੁਧਿਆਣੇ 'ਚ ਇਸ ਵੇਲੇ ਰਜੀਵ ਰਾਜੇ ਤੇ ਉਹ ਬੱਚੇ ਨੇ, ਤੁਸੀਂ ਸਾਰਾ ਡਾਟਾ ਮੰਗਾ ਕੇ ਵੀ ਲੁਧਿਆਣੇ ਦੇ ਵਿੱਚ ਜਾਂ ਪੰਜਾਬ 'ਚ ਕਿਹੜੇ-ਕਿਹੜੇ ਲੋਕ ਨੇ ਜਿਹੜੇ ਮੇਰੇ ਨੇੜੇ ਆ, ਤੇ ਤੁਸੀਂ ਇੱਕ ਕਾਰੋਬਾਰੀ, ਇੱਕ ਇੰਡਸਟਰੀਲਿਸਟ ਜਿਹੜਾ ਮੇਰਾ ਯੂਥ ਵੇਲੇ ਦਾ ਮੇਰਾ ਦੋਸਤ ਆ, ਤੇ ਉਹਦੇ ਉੱਤੇ ਤੁਸੀਂ ਅੱਜ ਹੁਣੀ ਉਹਦੇ ਮਾਂ-ਬਾਪ ਬਜ਼ੁਰਗਾਂ ਦਾ ਮੈਨੂੰ ਟੈਲੀਫੋਨ ਆਇਆ ਵੀ ਸਾਡੇ ਬੇਟੇ ਤੇ, ਜਿਹੜੇ ਵੱਡੇ ਕਾਰੋਬਾਰੀ ਨੇ, ਉਹਨਾਂ ਦੇ ਉੱਤੇ ਐਕਸਟੋਰਸ਼ਨ ਦਾ ਵੀ ਆਹ ਨੰਬਰ ਤੋਂ ਜੇ ਇੱਕ ਟੈਲੀਫੋਨ ਆਇਆ, ਇਹਦੇ ਉੱਤੇ ਉਹਨਾਂ ਨੇ ਫਿਰੌਤੀ ਮੰਗੀ, ਤੇ ਉਹਨਾਂ ਨੂੰ ਤੁਸੀਂ ਅੱਜ ਉਹ ਕਿਸੇ ਬੰਦੇ ਪੁਰਾਣੇ ਫੜੇ ਹੋਏ ਜਿਹੜੇ ਤੁਹਾਡੇ ਕ੍ਰਿਮੀਨਲ ਨੇ, ਉਹ ਤੋਂ ਤੁਸੀਂ ਉਹਦੇ ਉੱਤੇ ਕਹਾ ਕੇ ਪੁਲਿਸ 'ਚ ਉੱਤੇ ਕੇਸ ਦਰਜ ਕਰਤਾ, ਉਹਨੂੰ ਚੱਕ ਕੇ ਲੈ ਗਏ ਧੋਖੇ ਨਾਲ। ਹੁਣ ਤੁਸੀਂ ਉਦੋਂ ਬਾਅਦ ਤਕਰੀਬਨ ਦਸ ਜਗ੍ਹਾ ਤੇ ਜਿਹੜੇ ਮੇਰੇ ਦੋਸਤ, ਮੇਰੇ ਪਾਰਟੀ ਨਾਲ ਜੁੜੇ ਹੋਏ ਬੰਦੇ, ਇਸ ਵੇਲੇ ਤੁਹਾਡੀ ਪੁਲਿਸ ਦਸ ਜਗ੍ਹਾ ਜਿਹੜੀ ਰੇਡ ਆ ਉਹ ਛੋਟੇ ਮੁੰਡਿਆਂ ਤੇ, ਨੌਜਵਾਨਾਂ ਤੇ, ਬੱਚਿਆਂ ਤੇ ਉਹ ਤੇ ਕਰ ਚੁੱਕੀ ਆ, ਤੇ ਪਤਾ ਨਹੀਂ ਰਾਤ ਨੂੰ ਕਿੰਨਿਆਂ ਨੂੰ ਹੋਰ ਚੱਕਣਗੇ, ਅਰੈਸਟ ਕਰਨਗੇ, ਕਿਹੜੇ ਕਿਹੜੇ ਉਹਨਾਂ ਤੇ ਕੇਸ ਪਾਉਣਗੇ। ਪਰ ਮੈਂ ਕਹਿਣਾ, ਮੈਂ ਆਪ ਜਨਾਬ, ਮੈਂ ਆਪ ਤੇਰੇ ਦਰਵਾਜ਼ੇ ਦੇ ਮੂਹਰੇ, ਇਹ ਚੀਫ ਮਿਨਿਸਟਰੀਆਂ ਤਾਂ ਰਹਿੰਦੀਆਂ ਨਹੀਂ ਹੁੰਦੀਆਂ, ਕਿੰਨਾ ਕੁ ਚਿਰ ਰਹਿੰਦੀਆਂ ਚੀਫ ਮਿਨਿਸਟਰੀਆਂ? ਤੇ ਤੁਸੀਂ ਕਿਹਨੂੰ ਡਰਾ ਰਹੇ ਹੋ, ਕਿਹਨੂੰ ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ?
ਜੇਲ੍ਹਾਂ ਤੋਂ ਕੋਈ ਡਰਦਾ ਹੈ? ਤੇ ਮੈਂ ਆ ਪਾਰਲੀਮੈਂਟ ਸੈਸ਼ਨ ਖਤਮ ਹੋ ਜਾਏਗਾ, ਦੋ ਤਿੰਨ ਦਿਨ ਦੀ ਗੱਲ ਆ, ਤੇ ਮੈਂ ਆਪ ਆ ਕੇ ਚੀਫ ਮਿਨਿਸਟਰ ਤੁਹਾਡੇ ਘਰ ਦੇ ਬਾਹਰ ਜਿਹੜਾ ਤੁਸੀਂ ਕਿਲਾਬੰਦੀ ਕੀਤੀ ਆ, ਜਿੱਥੇ ਤੁਸੀਂ ਅੰਦਰ ਲੁੱਕ ਕੇ ਰਹਿੰਦੇ ਹੋ ਜਿਹੜੇ ਮਹਿਲ 'ਚ, ਮੈਂ ਆਪ ਬਾਹਰ ਆ ਕੇ ਤੁਹਾਡੇ ਸਾਰੀਆਂ ਗੱਲਾਂ ਕਰੂੰਗਾ ਤੇ ਮੀਡੀਆ ਉੱਥੇ ਸੱਦ ਕੇ ਕਰੂੰਗਾ, ਤੇ ਹਿੰਮਤ ਹੋਈ ਮੈਨੂੰ ਅਰੈਸਟ ਕਰ ਲਿਓ ਜੇ ਤਾਕਤ ਦੇ ਨਸ਼ੇ 'ਚ ਚੂਰ ਹੋਏ ਹੋ ਜੀ 'ਚ, ਪਰ ਮੈਂ ਆਪ ਉੱਥੇ ਆ ਕੇ ਗ੍ਰਿਫਤਾਰੀ ਦਊਂਗਾ। ਮੈਨੂੰ ਕੋਈ ਧਾਰਾ ਲਾ ਦਿਓ, ਕਿਸੇ ਜੇਲ੍ਹ 'ਚ ਭੇਜ ਦਿਓ, ਕੋਈ ਪਰਵਾਹ ਨਹੀਂ, ਪਰ ਆ ਨਜਾਇਜ਼ ਕਿਸੇ ਦੇ ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਕਰਨੀਆਂ, ਇਹ ਤੁਹਾਡੇ ਵਰਗਿਆਂ ਤੋਂ ਆਸ ਨਹੀਂ ਸੀ। ਪਰ ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਸਾਡੇ ਨਾਲ ਹਜ਼ਾਰਾਂ ਲੱਖਾਂ ਲੋਕ ਜੁੜੇ ਆ, ਉਹ ਲੋਕ ਜਿਹੜੇ ਆ ਜਿਨ੍ਹਾਂ ਨੇ ਸਰਦਾਰ ਬੇਅੰਤ ਸਿੰਘ ਜੀ ਵੇਲੇ ਨਾਲ ਗੋਲੀਆਂ ਤੋਂ ਨਹੀਂ ਡਰੇ, ਇਹ ਉਹਨਾਂ ਦੀਆਂ ਅੱਗੇ ਪੀੜ੍ਹੀਆਂ ਏ।
ਖਬਰ ਗੁਰਦਾਸਪੁਰ ਦੇ ਬਟਾਲਾ ਤੋਂ ਸਾਹਮਣੇ ਆਉਂਦੀ ਪਈ ਹੈ, ਜਿੱਥੇ ਇੱਕ ਨੌਜਵਾਨ ਦੇ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਉਂਦਾ ਪਿਆ ਹੈ ਤੇ ਪਰਿਵਾਰ ਵਾਲਿਆਂ ਦੇ ਵੱਲੋਂ ਸੱਸ, ਸਾਲੇ ਅਤੇ ਪੁਲਿਸ ਤੇ ਇਲਜ਼ਾਮ ਲਗਾਏ ਜਾ ਰਹੇ ਹੈ। ਗੁਰਦਾਸਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਬਟਾਲਾ ਦੇ ਹਰਨਾਮ ਨਗਰ ਤੋਂ ਇੱਕ ਪੈਂਤੀ ਸਾਲਾਂ ਦਾ ਨੌਜਵਾਨ ਸੁਰਿੰਦਰ ਸਿੰਘ ਨੇ ਆਪਣੇ ਜੋ ਇਲਜ਼ਾਮ ਲੱਗਦੇ ਪਏ ਆ ਸੱਸ, ਸਾਲੇ ਅਤੇ ਪੁਲਿਸ ਤੋਂ ਤੰਗ ਆ ਕੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਹੈ। ਮ੍ਰਿਤਕ ਸੁਰਿੰਦਰ ਸਿੰਘ ਦੇ ਪਿਤਾ ਅਤੇ ਭੂਆ ਨੇ ਦੱਸਿਆ ਹੈ ਕਿ ਉਹਨਾਂ ਦੀ ਨੂੰਹ ਅੱਠ ਮਹੀਨੇ ਤੋਂ ਆਪਣੇ ਪੇਕੇ ਘਰ ਰਹਿੰਦੀ ਪਈ ਹੈ ਅਤੇ ਜਦ ਵੀ ਲੜਕਾ ਉਸ ਨੂੰ ਲੈਣ ਜਾਂਦਾ ਹੈ ਤਾਂ ਉਸ ਦੇ ਨਾਲ ਚੰਗਾ ਵਤੀਰਾ ਨਹੀਂ ਕੀਤਾ ਜਾ ਰਿਹਾ ਸੀ। ਇਸ ਤੋਂ ਬਾਅਦ ਅਜਿਹਾ ਕੀ ਹੋ ਜਾਂਦਾ ਹੈ, ਇਸ ਬਾਬਤ ਪਰਿਵਾਰ ਵਾਲਿਆਂ ਦੇ ਵੱਲੋਂ ਸਾਰੀ ਗੱਲ ਦੱਸੀ ਗਈ ਹੈ।
ਹਾਂਜੀ, ਇਤਲਾਹ ਮਿਲੀ ਸੀ ਕਿ ਸੁਰਿੰਦਰ ਸਿੰਘ ਪੁੱਤਰ ਜਗਜੀਤ ਸਿੰਘ ਵਾਸੀ ਹਰਨਾਮ ਨਗਰ ਨ- ਨਜ਼ਦੀਕ ਰੇਲਵੇ ਸਟੇਸ਼ਨ ਬਟਾਲਾ, ਜਿਹਦੀ ਸ਼ੱਕੀ ਹਾਲਤ ਵਿੱਚ ਮੌਤ ਹੋ ਗਈ ਆ। ਮੌਕੇ ਤੇ ਪਹੁੰਚੇ ਆ, ਮੁਲਾਹਜ਼ਾ ਮੌਕਾ ਕਰ ਲਿਆ ਵਾ, ਜੋ ਬਿਆਨ ਲਿਖਾਉਣਗੇ ਬਿਆਨਾਂ ਦੇ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਹੈ ਜੀ।
ਇੱਕ ਵੀਡੀਓ ਨਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਆਤਮ ਹੱਤਿਆ ਕਰਨ ਤੋਂ ਪਹਿਲਾਂ ਦੀ, ਠੀਕ ਹੈ, ਜਿਸ ਵਿੱਚ ਬਟਾਲਾ ਸਿਟੀ ਪੁਲਿਸ ਦੇ ਉੱਤੇ ਵੀ ਆਰੋਪ ਲਾ ਰਹੇ ਨੇ ਕਿ ਮੈਂ ਪੁਲਿਸ ਤੋਂ ਤੰਗ ਆ ਕੇ ਆਤਮ ਹੱਤਿਆ ਕਰ ਰਿਹਾ।
ਅਜੇ ਮੈਂ ਵੇਖੀ ਨਹੀਂ ਆ, ਜਦੋਂ ਵੇਖਾਂਗੇ ਫਿਰ।
ਸਹੁਰਿਆਂ ਦੇ ਤਾਂ ਲਾ ਰਹੇ ਕਿ ਕਿਸ ਤਰੀਕੇ ਨਾਲ ਵੇਖਿਆ, ਸਹੁਰਿਆਂ ਦੇ ਵੀ ਆਰੋਪ ਲਾ ਰਿਹਾ ਨਾਲ।
ਇਹਨਾਂ ਨਾਂ ਦੱਸ ਰਹੇ ਅਜੇ ਬਿਆਨ ਲਿਖਣਾ, ਬਿਆਨ ਲਿਖ ਕੇ ਮੌਕੇ ਤੇ ਪਹੁੰਚ ਗਿਆ, ਬਿਆਨ ਲਿਖ ਕੇ ਜੋ ਬਿਆਨ ਦੇਣਗੇ ਕਾਰਵਾਈ ਕੀਤੀ ਹੈ।
ਬੇਟੇ ਨੇ ਰਾਤ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ ਜੀ।
ਕਿਉਂ ਖਾਧੀ, ਪਤਾ ਲੱਗਾ ਕਾਰਨਾਂ ਦਾ?
ਹਾਂਜੀ, ਸੱਸ ਨਾਲ ਤੇ ਉਹਦੇ ਨਾਲ ਸੱਸ ਨਾਲ ਲੜ ਕੇ ਆਇਆ ਜੀ ਸਹੁਰੇ।
ਅਹ ਕਿੱਥੇ ਵਿਆਹਿਆ ਸੀ?
ਹਾਂਜੀ, ਇਹ ਰਾਮਨਗਰ ਜੀ, ਬਟਾਲੇ ਦੇ ਵਿੱਚ ਇਚਲੀ ਗੇਟ।
ਇੱਥੇ ਅੱਛਾ, ਇੱਥੇ ਵਿਆਹਿਆ।
ਹਾਂਜੀ।
ਸਹੁਰਿਆਂ ਤੋਂ ਤੰਗ ਆ ਕੇ ਖਾਧੀ?
ਹਾਂਜੀ, ਹਾਂਜੀ, ਸਹੁਰੇ ਤੋਂ ਤੰਗ ਕਰ ਕੇ।
ਕੋਈ ਗੱਲਬਾਤ ਅੱਗੇ ਕ- ਕਰਦਾ ਰਿਹਾ ਸੀ ਤੁਹਾਡੇ ਨਾਲ ਕਿ ਕੀ ਤੰਗੀ ਪਰੇਸ਼ਾਨੀ ਕੀ?
ਹਾਂਜੀ, ਆਂਦਾ ਮੈਨੂੰ ਬਹੁਤ ਤੰਗ ਕਰਦੀ ਮੇਰੀ ਸੱਸ ਤੇ ਮੇਰਾ ਸਾਲਾ, ਬੜੀਆਂ ਗੰਦੀਆਂ ਗਾਲਾਂ ਕੱਢਦੇ ਜਦੋਂ ਮੈਂ ਜਾਂਦਾ ਉਹਨਾਂ ਕੋਲ। ਹਾਂਜੀ।
ਤੇ ਘਰ ਦੀ ਇੱਥੇ ਰਹਿੰਦੀ ਕਿ ਉੱਥੇ ਰਹਿੰਦੀ?
ਨਹੀਂ, ਉੱਥੇ ਹੀ ਹੋਵੇ, ਉਹਨੂੰ ਵੀ ਅੱਠ ਮਹੀਨੇ ਹੋ ਗਏ ਆ।
ਤੇ ਤੰਗ ਪਰੇਸ਼ਾਨ ਕਿਉਂ ਕਰਦੇ ਸੀ ਇਹਨੂੰ, ਬੇਟੇ ਨੂੰ?
ਇਹਦੇ ਕੋਲ ਪੈਸੇ ਧੇਲਾ ਮੰਗਦੇ। ਹਾਂਜੀ।
ਇਹਨੂੰ ਕੀ ਗੱਲ ਹੈ?
ਇਹਨੂੰ ਭਾਜੀ ਉਹ ਛੇ ਮਹੀਨੇ ਹੋ ਗਏ ਵਹੁਟੀ ਗਈ ਨੂੰ ਤੇ ਜਿ- ਲੈ- ਛੱਡਣਾ ਨਹੀਂ ਸੀ ਚਾਹੁੰਦਾ। ਧੀ ਐਡੀ ਬੜੀ ਨਿੱਕੀ ਜੀ, ਬੜੀ ਸੋਹਣੀ ਸੁਨੱਖੀ ਕਿਤੇ। ਆਂਦਾ ਸੀ ਮੈਂ ਮਰ ਵੀ ਜਾਊਂ ਤੇ ਮੈਂ ਕੁੜੀ ਨਹੀਂ ਆਪਣੀ ਛੱਡਣੀ। ਅਸੀਂ ਤਾਂ ਬਥੇਰਾ ਆਂਦੇ ਆ ਵੀ ਛੱਡ ਦੇ ਤੇ ਇਹੋ ਜਿਹੀਆਂ ਜਨਾਨੀਆਂ, ਤੇ ਨਹੀਂ ਮੰਨਦਾ ਸਾਡੀ। ਪਤਾ ਨਹੀਂ ਹੁਣ ਉਹਨਾਂ ਨੇ ਕੀ ਇਹਨੂੰ ਉਧਰ ਖਾਣਾ ਪਹੁੰਚਾਉਣ ਜਾਂਦਾ ਸੀ ਕੁੜੀ ਦਾ, ਦੁੱਧ ਹੀ ਲਾਇਆ ਸੀ, ਦੁੱਧ ਵੀ ਲੈ ਕੇ ਦਿੰਦਾ ਸੀਗਾ।
ਅੱਗੇ ਵੀ ਇਦਾਂ ਪਰੇਸ਼ਾਨੀ ਕਰ?
ਅੱਗੇ ਅਸੀਂ ਚਾਰ ਅੱਗੇ ਤੇ ਜਾਂਦੀ ਸੀ ਮਾੜਾ ਮੋਟਾ ਲੜ ਕੇ ਤੇ ਅਸੀਂ ਲੈ ਆਉਂਦੇ ਆ, ਮੈਂ ਜਾਣਾ, ਮੇਰੇ ਭਰਾ ਨੇ ਜਾਣਾ, ਮੇਰਾ ਭਤੀਜਾ ਜਾਂਦਾ ਸੀ, ਅਸੀਂ ਲੈ ਕੇ ਆ ਜਾਣਾ। ਚਾਰ ਪੰਜ ਵਾਰੀ ਅਸੀਂ ਭਾਜੀ ਗਏ ਲੈਣ ਤੇ ਅਸੀਂ ਹੱਥੋਂ ਗਲਤੀ ਹੋ ਗਈ ਜਿਹੜੀ ਪਹਿਲੇ ਦਿਨ ਸਾਡੇ ਘਰ ਮਾਂ ਲੈ ਕੇ ਆ ਗਈ ਤੇ ਅਸੀਂ ਗੱਲ ਨਾ ਲਾ ਲਈ। ਉਹ ਗਲਤੀ ਨਹੀਂ ਅੱਜ ਸਾਨੂੰ ਕਿੱਥੇ ਪਹੁੰਚਾਤਾ।
ਕੀ ਮੰਗ ਕੀ ਕਰਦੇ, ਮੰਗ ਕੀ ਕਰਦੇ ਮੈਂ ਕਿਹਾ?
ਮੰਗ ਕਰਦੇ ਆ ਵੀ ਉਹ ਟੱਬਰ ਨੂੰ ਚੰਗੀ ਸਜ਼ਾ ਹੋਣੀ ਚਾਹੀਦੀ, ਵਿੱਚੇ ਵਹੁਟੀ ਨੂੰ, ਤੇ ਬੱਚੀ ਜਿਹੜੀ ਸਾਨੂੰ ਦੇ ਦਿਓ, ਸਾਡੇ ਛਿੰਦੇ ਦੀ ਨਿਸ਼ਾਨੀ ਸਾਨੂੰ ਦੇ ਦਿਓ। ਧੀ ਪਿੱਛੇ ਮਰਿਆ, ਧੀ ਪਿੱਛੇ ਮਰਿਆ, ਇਤਾਂ ਦਾ ਪਿਓ ਮੈਂ ਨਹੀਂ ਕਦੀ ਦੁਨੀਆ ਤੇ ਵੇਖਿਆ। ਮੇਰੀ ਵੀ ਇੰਨੀ ਉਮਰ ਹੋ ਗਈ ਆ ਸੱਠ ਪੈਂਹਠ ਸਾਲ ਦੀ, ਜਦੋਂ ਸਮਝਾਉਂਦੇ ਆ, ਨਹੀਂ ਭੂਆ ਮੈਂ ਆਪਣੀ ਕੁੜੀ ਨਹੀਂ ਰੋਲਣ ਦੇਣੀ, ਅੱਜ ਰੋਲਦੀ ਛੱਡ ਗਿਆ।
ਸੋ ਇਹ ਸਨ ਹੁਣ ਤੱਕ ਦੀਆਂ ਖਾਸ-ਖਾਸ ਤੇ ਅਹਿਮ ਖਬਰਾਂ। ਵਧੇਰੇ ਅਪਡੇਟਸ ਲਈ ਜੁੜੇ ਰਹੋ can Tv Punjabi ਦੇ ਨਾਲ।